ਵਿਧਾਨ ਸਭਾ ਹਲਕਾ ਤਰਨਤਾਰਨ ਵਿਖੇ ਜਿਮਨੀ ਚੋਣ ਦੌਰਾਨ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਦੀ ਹੋਈ ਵੱਡੀ ਜਿੱਤ ਤੇ ਵਰਕਰਾਂ ਵਿੱਚ ਖੁਸ਼ੀ ਦਾ ਮਾਹੌਲ ਪਾਇਆ ਜਾ ਰਿਹਾ ਹੈ। ਅੱਜ ਹਲਕਾ Budhlada ਦੇ ਵਿਧਾਇਕ ਪ੍ਰਿੰਸੀਪਲ ਬੁੱਧਰਾਮ ਦੀ ਅਗਵਾਈ ਹੇਠ ਵੱਡੀ ਗਿਣਤੀ ਵਿੱਚ ਵਰਕਰਾਂ ਵੱਲੋਂ ਢੋਲ ਦੀ ਥਾਪ ਤੇ ਜਿੱਥੇ ਭੰਗੜੇ ਪਾਏ ਗਏ, ਉੱਥੇ ਲੱਡੂ ਵੰਡ ਕੇ ਇੱਕ ਦੂਜੇ ਦਾ ਮੂੰਹ ਮਿੱਠਾ ਕਰਵਾਇਆ ਗਿਆ।
ਸਭ ਤੋਂ ਵੱਧ ਖੁਸ਼ੀ ਦਾ ਦਿਨ ਅੱਜ ਆ- ਆਮ ਆਦਮੀ ਪਾਰਟੀ ਦਾ ਕੈਂਡੀਡੇਟ ਤਰਨਤਾਰਨ ਤੋਂ ਬਾਰਾਂ ਹਜ਼ਾਰ ਨੱਬੇ ਵੋਟਾਂ ਲੈ ਕੇ ਅੱਜ ਜਿੱਤ ਪ੍ਰਾਪਤ ਕੀਤੀ ਹੈ। ਸਰਦਾਰ ਅਰਵਿੰਦ ਭਗਤ ਅਰਵਿੰਦ ਕੇਜਰੀਵਾਲ ਜੀ ਨੂੰ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਲੱਖ ਲੱਖ ਵਧਾਈਆਂ। ਸਭ ਜਿੰਨੇ ਵੀ ਤੁਸੀਂ ਜਿੰਨੇ ਵੀ ਪੰਜਾਬ ਦੇ ਬਾਕੀ ਰਹਿੰਦੇ ਨੇ, ਸਾਰੇ ਭਾਰਤ ਦੇ ਵਿਦੇਸ਼ਾਂ ਵਿੱਚ ਵੀ ਜਿਵੇਂ ਆਮ ਆਦਮੀ ਪਾਰਟੀ ਵਰਕਰ ਨੇ, ਸਾਨੂੰ ਲੱਖ ਲੱਖ ਵਧਾਈਆਂ। ਅੱਜ ਤੈਅ ਹੋ ਗਿਆ ਵੀ ਸਤਾਈ ਦੇ ਵਿੱਚ ਕੀ ਸਰਕਾਰ ਬਣਨੀ ਹੈ। ਸਤਾਈ ਦੇ ਵਿੱਚ ਇੱਕ ਵਾਰ ਫੇਰ ਆਮ ਆਦਮੀ ਪਾਰਟੀ ਜਿੰਦਾਬਾਦ ਹੋਣੀ ਹੈ।
ਆਮ ਆਦਮੀ ਪਾਰਟੀ।
ਜਿਸ ਤਰ੍ਹਾਂ ਤਰਨ ਤਾਰਨ ਵਿਧਾਨ ਸਭਾ ਨੂੰ ਜਿਮਨੀ ਚੋਣ ਨੂੰ ਜਿਸ ਤਰ੍ਹਾਂ ਸੱਤਰ ਸੈਮੀਫਾਈਨਲ ਜਿਸ ਤਰ੍ਹਾਂ ਕਹਿ ਸਕਦੇ ਦੇਖਿਆ ਜਾਂਦਾ, ਕਿਵੇਂ ਦੇਖਦੇ ਹੋ ਤੁਸੀਂ?
ਬਿਲਕੁਲ ਬਿਲਕੁਲ ਜੀ, ਸੈਮੀ ਫਾਈਨਲ ਸੀ ਅੱਜ, ਉਹ ਸੈਮੀ ਫਾਈਨਲ ਸੀ ਪਾਸ ਕਰ ਲਿਆ, ਫਾਈਨਲ 'ਚ ਵੀ ਜਿੱਤਾਂਗੇ ਬਿਲਕੁਲ।
ਤੁਹਾਡੇ ਵੀ ਨਾਰੇ ਨਾਰਾ ਕੇ ਗਲਾ ਖਰਾਬ ਹੋ ਰਿਹਾ, ਉਹਦੇ ਕੀ ਕਹੋ?
ਜਦੋਂ ਖੁਸ਼ੀ ਹੁੰਦੀ ਹੈ, ਕੋਈ ਵਿਆਹ ਸ਼ਾਦੀ ਹੁੰਦੀ ਹੈ, ਉਦੋਂ ਬਾਅਦ ਸਾਡਾ ਗਲਾ ਖਰਾਬ ਹੋ ਹੀ ਜਾਂਦਾ ਹੈ।
ਅੱਜ ਪੰਜਾਬ ਵਾਸਤੇ ਇੱਕ ਬਹੁਤ ਵੱਡਾ ਖੁਸ਼ੀ ਦਾ ਦਿਨ ਹੈ। ਵਿਕਾਸ ਦੀ ਜਿੱਤ ਹੋਈ ਹੈ, ਭਗਵੰਤ ਮਾਨ ਦੇ ਕੰਮਾਂ ਦੀ ਜਿੱਤ ਹੋਈ ਹੈ, ਕੇਜਰੀਵਾਲ ਦੀ ਸੋਚ ਦੀ ਜਿੱਤ ਹੋਈ ਹੈ। ਜਿਹੜੇ ਲੋਕ ਕਹਿੰਦੇ ਸੀ ਵੀ ਆਮ ਆਦਮੀ ਪਾਰਟੀ ਨੇ ਜਿਹੜੇ ਕੰਮ ਕੀਤੇ ਨੇ, ਉਹਨਾਂ ਤੇ ਜਿਹੜੇ ਤਰਨਤਾਰਨ ਦੇ ਲੋਕਾਂ ਨੇ ਜੱਚ ਕੇ ਮੋਹਰ ਲਾਈ ਹੈ। ਜਿਵੇਂ ਸਾਡੇ ਐਮਐਲਏ ਸਾਹਿਬ ਪ੍ਰਿੰਸੀਪਲ ਬੁੱਧਰਾਮ ਜੀ ਨੇ ਦੱਸਿਆ ਵੀ ਬਾਰਾਂ ਹਜ਼ਾਰ ਤੋਂ ਵੱਧ ਵੋਟਾਂ ਤੇ ਸਾਡਾ ਕੈਂਡੀਡੇਟ ਜਿੱਤਿਆ ਹੈ। ਜਿੰਨੇ ਉੱਥੇ ਕੈਂਡੀਡੇਟ ਸੀਗੇ, ਸਾਰਿਆਂ ਦਾ ਜਿਹੜਾ ਹੈਗਾ, ਉਹਨਾਂ ਨੂੰ ਇਹ ਸੀਗਾ ਵੀ ਆਮ ਆਦਮੀ ਪਾਰਟੀ ਨੇ ਕੀ ਕਰਨਾ ਹੈ, ਤਾਂ ਉੱਥੇ ਜਿਹੜੀ ਜਿੱਤ ਹੋਈ ਹੈ ਉਹ ਬਿਲਕੁਲ ਜੋ ਸਾਡੇ ਭਗਵੰਤ ਮਾਨ ਨੇ ਕਿਹਾ ਸੀਗਾ ਵੀ ਅਸੀਂ ਵਿਕਾਸ ਕੀਤੇ ਨੇ, ਵਿਕਾਸ ਦੇ ਉੱਤੇ ਮੋਹਰ ਲੱਗੀ ਹੈ ਤੇ ਅੱਜ ਬਹੁਤ ਵੱਡੀ ਜਿੱਤ ਹੋਈ ਹੈ। ਪੰਜਾਬੀਆਂ ਵਾਸਤੇ, ਰਹਿੰਦੇ ਦੇਸ਼ ਵਾਸਤੇ ਬਹੁਤ ਵੱਡਾ ਇੱਕ ਵਿਕਾਸ ਦੀ ਗੱਲ ਹੈ ਵੀ ਜੇ ਵਿਕਾਸ ਕਰਾਂਗੇ ਤਾਂ ਜਿੱਤਾਂਗੇ। ਆਮ ਆਦਮੀ ਪਾਰਟੀ ਅੱਜ ਵੀ ਜਿੱਤੀ ਹੈ ਤੇ ਸਤਾਈ ਚ ਵੀ ਬਹੁਤ ਵੱਡੀ ਜਿੱਤ ਹੋਊਗੀ ਤੇ ਵਿਕਾਸ ਦੀ ਜਿੱਤ ਹੋਊ, ਕੰਮਾਂ ਦੀ ਜਿੱਤ ਹੋਊਗੀ। ਕੰਮ ਦੇ ਆਧਾਰ ਤੇ ਵੋਟ ਮੰਗੀ ਹੈ, ਕੰਮ ਦੇ ਆਧਾਰ ਤੇ ਵੋਟ ਮੰਗਾਂਗੇ, ਇਹੀ ਸਾਡੀ ਬੇਨਤੀ ਹੈ। ਅੱਜ ਜੱਜ ਜੱਜ ਕੇ ਜਸ਼ਨ ਮਨਾਈਏ। ਅੱਜ ਸਾਡੇ ਸਾਡੇ ਵਰਕਰ ਜਿੰਨੇ ਸਾਡੇ Budhlada ਹਲਕੇ ਦੇ ਨੇ, ਅੱਜ ਪੂਰੇ ਜਸ਼ਨ ਦੇ ਵਿੱਚ ਮਗਨ ਨੇਗੇ। ਐਸੇ ਤਰ੍ਹਾਂ ਜਸ਼ਨ ਚੱਲਦਾ ਰਹੂਗਾ। ਜਿਹੜਾ ਅਗਲਾ ਸਾਲ ਹੈ ਉਹ ਪੂਰੇ ਜਸ਼ਨ ਨਾਲ ਚੱਲੂਗਾ ਤੇ ਸਤਾਈ ਦੇ ਵਿੱਚ ਇਹ ਤੋਂ ਵੱਡਾ ਜਸ਼ਨ ਮਨਾਵਾਂਗੇ। ਆਮ ਆਦਮੀ ਪਾਰਟੀ ਜਿੰਦਾਬਾਦ।
ਮੈਨੂੰ ਤਾਂ ਤਾਂ ਤੇ ਜਿੱਤ ਹੋਣ ਤੇ ਬਹੁਤ ਖੁਸ਼ੀ ਹੈ ਜੀ, ਕਿਉਂਕਿ ਜਿਹੜੀ ਸਾਡੀ ਆਮ ਪਾਰਟੀ ਦੀ ਸਰਕਾਰ ਆ ਜੀ, ਉਹ ਬਹੁਤ ਵਧੀਆ ਕੰਮ ਕਰ ਰਹੀ ਹੈ ਤੇ ਕੰਮਾਂ ਨੂੰ ਦੇਖਦੇ ਹੋਏ ਹੀ ਆਪਣੇ ਤਰਨ ਤਾਰਨ ਦੇ ਨਿਵਾਸੀਆਂ ਨੇ ਸਾਰਿਆਂ ਨੇ ਵਧੀਆ ਵੋਟਾਂ ਪਾ ਕੇ ਪੂਰੀ ਵਧੀਆ ਇਮਾਨਦਾਰ ਸਰਕਾਰ ਲਿਆ ਕੇ ਜੀ ਪੂਰੀ ਵਧੀਆ ਇਮਾਨਦਾਰੀ ਨਾਲ ਜਿੱਤ ਦਵਾਈ ਹੈਗੀ। ਤਾਂ ਹੁਣ ਦੁਨੀਆ ਸਿਆਣੀ ਹੋ ਚੁੱਕੀ ਹੈ ਜੀ। ਅੱਗੇ ਨੂੰ ਦੁਨੀਆ ਐ ਨਹੀਂ ਹੈਗੀ ਵੀ ਉਹੀ ਵੋਟਾਂ ਮੰਗ ਜਾਂ ਸ਼ਰਾਬ ਪੀ ਕੇ ਲੱਗ ਜੂਗੀ, ਪਰ ਹੁਣ ਪੜ੍ਹੀ ਲਿਖੀ ਹੁਣ ਦੁਨੀਆ ਹੋਣ ਕਰਕੇ ਉਹਨਾਂ ਨੂੰ ਸੂਝ-ਬੂਝ ਆ ਚੁੱਕੀ ਹੈ ਵੀ ਆਪਾਂ ਕਿਹੜੀ ਪਾਰਟੀ ਨੂੰ ਮਤਲਬ ਪ੍ਰਮੋਟ ਕਰਨਾਗਾ। ਤਾਂ ਕਰਕੇ ਆਪਣੀ ਪਾਰਟੀ ਨੂੰ ਸਪੋਰਟ ਕੀਤੀ ਹੈ, ਕਿਉਂਕਿ ਆਪਣੇ ਭਗਵੰਤ ਮਾਨ ਸਰ ਬਹੁਤ ਵਧੀਆ ਕੰਮ ਕਰ ਰਹੇ ਨੇਗੇ। ਆਮ ਪਾਰਟੀ ਜਿੰਦਾਬਾਦ।
ਤੁਸੀਂ ਇੱਕ ਔਰਤ ਹੋਣ ਦੇ ਨਾਤੇ ਜਿਹੜਾ ਔਰਤਾਂ ਨਾਲ ਵਾਅਦਾ ਪੂਰਾ ਕੀਤਾ ਸੀ, ਉਹ ਅਜੇ ਕਿੱਥੇ ਰੁਕਿਆ ਹੋਇਆ, ਤੁਹਾਨੂੰ ਕੀ ਲੱਗਦਾ ਹੈਗਾ?
ਨਹੀਂ ਜੀ, ਉਹ ਪੂਰਾ ਕਰਵਾਵਾਂਗੇ ਸਰ ਨੂੰ ਕਹਿ ਕੇ। ਜਿਹੜਾ ਆਪਣਾ ਹਜ਼ਾਰ ਹਜ਼ਾਰ ਰੁਪਈਆ ਜੀ, ਉਹ ਵੀ ਅਸੀਂ ਮਤਲਬ ਇੱਕ ਬਣਾ ਰਹੇ ਹਾਂ ਜੀ ਉਹਦੇ ਤੇ ਏਜੰਟ ਜੀ, ਵੀ ਕੁੜੀ ਬੁੜੀਆਂ ਨੂੰ ਦਿੱਤਾ ਜਾਵੇ, ਬੀਬੀਆਂ ਨੂੰ ਖੁਸ਼ ਕੀਤਾ ਜਾਵੇ, ਕਿ ਬੀਬੀਆਂ ਆਪਣੀਆਂ ਇਸ ਤਰ੍ਹਾਂ ਹੀ ਨਾਰਾਜ਼ ਨੇ। ਅੱਗੇ ਸਾਡੀ ਬੁੜੀਆਂ ਦੀ ਆਪਦੀ ਮਤਲਬ ਪਾਰਟੀ ਸਰ ਨੇ ਤਿਆਰ ਕਰ ਰੱਖੀ ਹੈਗੀ, ਤਾਂ ਬੁੜੀਆਂ ਨੂੰ ਪ੍ਰਮੋਟ ਕਰਾਂਗੇ ਤਾਂ ਅੱਗੇ ਜਾ ਕੇ ਅਸੀਂ ਉਹਨਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਜ਼ਰੂਰ ਦਵਾਵਾਂਗੇ ਜੀ।
ਪਹਿਲਾਂ ਤਾਂ ਮੈਂ ਤਰਨਤਾਰਨ ਵਾਸੀਆਂ ਨੂੰ ਬਹੁਤ ਹੀ ਲੱਖ ਲੱਖ ਵਧਾਈਆਂ ਦਿੰਦਾ, ਜਿਨ੍ਹਾਂ ਨੇ ਸਾਡੀ ਆਮ ਪਾਰਟੀ ਦੀ ਸੋਚ ਤੇ, ਸੀਐਮ ਦੀ ਸੋਚ ਤੇ, ਕੇਜਰੀਵਾਲ ਦੀ ਸੋਚ ਤੇ ਜਿਹੜੀ ਮੋਹਰ ਲਾਈ ਹੈ, ਅੱਜ ਜਿੱਤ ਪ੍ਰਾਪਤ ਕਰੀ ਹੈ ਜਿਹੜੀ ਬਾਰਾਂ ਹਜ਼ਾਰ ਤੋਂ ਪਲੱਸ। ਕਿਉਂਕਿ ਜਿਹੜੀ ਸਾਡੀ ਸਰਕਾਰ ਹੈ ਉਹ ਇੱਕ ਮਿਹਨਤ ਕਰਦੀ ਹੈ, ਲੋਕਾਂ ਦੇ ਕੰਮ ਕਰਕੇ ਵੋਟ ਲੈਂਦੀ ਹੈਗੀ। ਇਸ ਕਰਕੇ ਦੂਜੀਆਂ ਪਾਰਟੀਆਂ ਵਾਂਗੂ ਨਹੀਂ, ਅਸੀਂ ਗੈਂਗਸਟਰਾਂ ਨੂੰ ਬੜਾਵਾ ਦਿੰਦੇ ਨੇ, ਗੈਂਗਸਟਰਾਂ ਦੇ ਰਿਸ਼ਤੇਦਾਰਾਂ ਨੂੰ ਟਿਕਟਾਂ ਦਿੰਦੇ ਨੇ। ਅੱਜ ਉਹਨਾਂ ਨੂੰ ਉਸ ਤਰਨਤਾਰਨ ਦੀ ਜਿਹੜੀ ਕਿ ਜਨਤਾ ਹੈਗੀ, ਉਹਨਾਂ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਹੈਗਾ, ਜਿਹੜਾ ਨੇ ਗੈਂਗਸਟਰਾਂ ਨੂੰ ਟਿਕਟਾਂ ਦਿੱਤੀਆਂ ਸੀਗੀਆਂ। ਅਸੀਂ ਵਿਕਾਸ ਦੇ ਨਾਂ ਤੇ ਵੋਟ ਲਈ ਹੈ, ਸਿੱਖਿਆ ਵਾਸਤੇ, ਸਿੱਖਿਆ ਕ੍ਰਾਂਤੀ ਵਾਸਤੇ, ਜੋ ਵੀ ਜਿਹੜੀਆਂ ਵੀ ਸਹੂਲਤਾਂ ਦੀਆਂ ਹਰ ਵਰਗ ਨੂੰ ਸਹੂਲਤਾਂ ਦਿੱਤੀਆਂ ਸਰਕਾਰ ਨੇ, ਐਸੀ ਵਰਗ ਨੂੰ ਦਿੱਤੀਆਂ, ਜਨਰਲ ਵਰਗ ਨੂੰ ਦਿੱਤੀਆਂ। ਅਸੀਂ ਗਾਹਾਂ ਵੀ ਜਿਹੜਾ ਸਤਾਈ ਦੇ ਵਿੱਚ ਜਿਹੜਾ ਇਹ ਫਾਈਨਲ ਤੇ ਅਸੀਂ ਜਿੱਤਿਆ ਹੈਗਾ, ਗਾਹਾਂ ਨੂੰ ਵੀ ਅਸੀਂ ਕੰਮ ਦੇ ਆਧਾਰ ਤੇ ਜਿਹੜੀਆਂ ਵੋਟਾਂ ਲੈਣੀ ਲਵਾਂਗੇ। ਇਸ ਕਰਕੇ ਅਸੀਂ ਹਰ ਮਤਲਬ ਵੀ ਜਿਹੜੇ ਸਾਡੇ ਦੇਸ਼ ਵਾਸੀ ਨੇ ਉਹਨਾਂ ਨੂੰ ਲੱਖ ਲੱਖ ਵਧਾਈ ਦਿੰਦੇ ਆ। ਗਾਹਾਂ ਵਾਸਤੇ ਵੀ ਅਸੀਂ ਕੰਮ ਦੇ ਆਧਾਰ ਤੇ ਵੋਟਾਂ ਲੈਣੀਆਂ।